ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਜਾਣਦੇ ਹੀ ਹਨ ਕਿ ਭਾਈ ਘਨੱਈਆ ਜੀ ਯੁਵਕ ਸੇਵਾਵਾਂ ਕਲੱਬ ਪੰਡੋਰੀ ਵੱਲੋਂ ਨਗਰ ਪੰਡੋਰੀ ਦੇ NRI, ਸਤਿਕਾਰਯੋਗ NRI, ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਮਿਹਨਤੀ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਜਾ ਰਹੀਆਂ ਹਨ, ਜਿਨ੍ਹਾਂ ਨੇ ਆਪਣੇ ਗੁਰਦੁਆਰਾ ਸਾਹਿਬ ਵਿਖੇ ਜੋ ਸਿਲਾਈ ਕੈਂਪ ਲੱਗਿਆ ਸੀ, ਉਸ ਸਮੇਂ ਬਹੁਤ ਹੀ ਜ਼ਿਆਦਾ ਮਿਹਨਤ ਦੇ ਨਾਲ, ਸਿੱਦਤ ਦੇ ਨਾਲ ਸਿਲਾਈ ਸਿੱਖਣ ਦੀ ਕੋਸ਼ਿਸ਼ ਕੀਤੀ ਸੀ ਅਤੇ ਅੱਗੇ ਵੀ ਇਸ ਕੰਮ ਨੂੰ ਵਧਾਇਆ ਸੀ। ਸੋ ਉਹਨਾਂ ਦੇ ਵਿੱਚ ਹੀ ਸਾਡੇ ਸਤਿਕਾਰਯੋਗ ਭੈਣ ਰਾਜਦੀਪ ਕੌਰ, ਇਹਨਾਂ ਨੇ ਵੀ ਆਪਣਾ ਪੂਰਾ ਯੋਗਦਾਨ ਦਿੱਤਾ ਤੇ ਸਿਲਾਈ ਮਸ਼ੀਨ ਇਹਨਾਂ ਨੂੰ ਵੀ ਮਿਲੂਗੀ ਤੇ ਸਾਡੇ ਕਲੱਬ ਵਾਲੇ ਮੈਂਬਰਾਂ ਨੂੰ ਬੇਨਤੀ ਹੈ ਸਿਲਾਈ ਮਸ਼ੀਨ ਦਿੱਤੀ ਜਾਵੇ। ਸੋ ਭੈਣ ਵੱਲੋਂ ਸਤਿਕਾਰਯੋਗ ਸਾਰੇ ਹੀ NRI ਭੈਣ ਭਰਾਵਾਂ ਦਾ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਾਲ ਹੀ ਜਿਹੜੇ ਮੈਡਮ ਸੀਗੇ, ਸਿਲਾਈ ਸਿਖਾਉਂਦੇ ਸੀਗੇ, ਮਨਜੀਤ ਕੌਰ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਜਿਨ੍ਹਾਂ ਨੇ ਚੁਣਿਆ ਵੀ ਜਿਨ੍ਹਾਂ ਜਿਨ੍ਹਾਂ ਨੂੰ ਮਸ਼ੀਨਾਂ ਦੇਣੀਆਂ ਨੇ, ਉਹਨਾਂ ਨੂੰ ਅੱਜ ਮਸ਼ੀਨਾਂ ਆਪਾਂ ਵੰਡ ਚੁੱਕੇ ਹਾਂ। ਸੋ ਆਪਣਾ ਮਿਸ਼ਨ ਕੰਪਲੀਟ ਹੋ ਚੁੱਕਿਆ ਜੀ। ਬਹੁਤ ਬਹੁਤ ਧੰਨਵਾਦ ਸਾਰੇ ਹੀ ਨਗਰ ਨਿਵਾਸੀਆਂ ਦਾ ਵੀ ਤੇ NRI, ਸਤਿਕਾਰਯੋਗ NRI ਭੈਣ ਭਰਾਵਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।